ਸੀਐਮ ਭਗਵੰਤ ਸਿੰਘ ਮਾਨ ਦੀ ਅਗਵਾਈ ਵਿੱਚ ਮੌਜੂਦਗੀ ਵਿੱਚ ਸ਼ਾਮਲ ਹੋ ਚੁੱਕਿਆ। ਵੱਡਾ ਝਟਕਾ ਕਾਂਗਰਸ ਪਾਰਟੀ ਨੂੰ ਲੱਗਿਆ।
ਨੌਕਰੀਆਂ ਜਿਹੜੀਆਂ ਇਹਨਾਂ ਨੇ ਕਾਂਗਰਸ ਸਰਕਾਰ ਨੇ ਜਾਂਦੇ ਹੋਏ ਸਾਡੇ ਚੰਨੀ ਜੀ ਨੇ 3600 ਨੌਕਰੀ ਕੱਚੇ ਤੌਰ ਤੇ ਕਹਿ ਗਏ ਸੀ, ਜਿਹਦਾ ਬਾਅਦ ਦੇ ਵਿੱਚ ਗੱਪ ਸਾਹਮਣੇ ਆਇਆ ਸੀ। ਅੱਜ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜਿਹੜੇ 4000 ਤੋਂ ਉੱਪਰ ਨੌਕਰੀਆਂ ਸਾਡੇ ਨੌਜਵਾਨਾਂ ਨੂੰ ਦੇ ਚੁੱਕੇ ਨੇ, ਅੱਜ ਉਹਨਾਂ ਗਤੀਵਿਧੀਆਂ ਤੋਂ ਅੱਜ ਪ੍ਰਭਾਵਿਤ ਹੋ ਕੇ ਗੁਰਪ੍ਰੀਤ ਸਿੰਘ ਜੀ ਜਿਹੜੇ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਏ ਨੇ। ਜਿੱਥੇ ਵਿਕਾਸ ਦੇ ਕੰਮ ਕੀਤੇ ਜਾ ਰਹੇ ਨੇ, ਸਿੱਖਿਆ ਦੇ ਲਈ ਕੰਮ ਕੀਤਾ ਜਾ ਰਿਹਾ ਹੈ, ਸਿਹਤ ਸਹੂਲਤਾਂ ਦੇ ਲਈ ਜਿੱਥੇ ਬਹੁਤ ਵੱਡਾ ਕੰਮ ਕੀਤਾ ਜਾ ਰਿਹਾ ਹੈ, ਗਲੀਆਂ ਨਾਲੀਆਂ ਨੂੰ ਛੱਡ ਕੇ ਜਿੱਥੇ ਵੱਡਾ ਕੰਮ ਕੀਤਾ ਜਾ ਰਿਹਾ ਹੈ, ਹੋਰ ਵੀ ਬਹੁਤ ਵੱਡੇ ਵੱਡੇ ਲੀਡਰ ਤੇ ਇਹਨਾਂ ਦੇ ਵਰਕਰ ਨੇ ਜਿਹੜੇ ਅੱਜ ਉਹ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਣਗੇ।
ਪਰ ਦੂਜੇ ਪਾਸੇ ਕਾਂਗਰਸ ਪਾਰਟੀ ਦੇ ਆਗੂ ਪ੍ਰਧਾਨ ਰਾਜਾ ਵੜਿੰਗ ਕਹਿੰਦੇ ਨੇ ਕਿ ਸਾਡੀ ਏਕਤਾ, ਪ੍ਰਤਾਪ ਸਿੰਘ ਬਾਜਵਾ ਕਹਿੰਦੇ ਨੇ ਕਿ ਇੱਕ ਮੁੱਠ ਆਂ ਅਸੀਂ ਔਰ ਵਿਕਾਸ ਵੀ ਪੂਰਾ ਸਾਡੀ ਪਾਰਟੀ ਦਾ।
ਫਿਰ ਜਦੋਂ ਭਗਵੰਤ ਸਿੰਘ ਮਾਨ ਉਹਨਾਂ ਦੀ ਫਾਈਲਾਂ ਚੱਕਦੇ ਨੇ ਜੀ, ਜਦੋਂ ਸੰਸਦ ਦੇ ਵਿੱਚ ਉਹਨਾਂ ਦੀਆਂ ਫਾਈਲਾਂ ਚੱਕਦੇ ਨੇ, ਫਿਰ ਇਹਨਾਂ ਦੇ ਰਾਜਾ ਵੜਿੰਗ ਕਾਹਤੋਂ ਚੁੱਪ ਕਰ ਜਾਂਦੇ ਨੇ ਉੱਥੇ?
ਆਮ ਆਦਮੀ ਪਾਰਟੀ ਲਈ ਕਿਹੜੀ ਵਾਸ਼ਿੰਗ ਮਸ਼ੀਨ ਆ ਜੀ? ਪਹਿਲਾਂ ਕਰਪਟ ਹੁੰਦਾ ਲੀਡਰ, ਉਸ ਤੋਂ ਬਾਅਦ ਵਾਸ਼ਿੰਗ ਮਸ਼ੀਨ 'ਚ ਉਹਨੂੰ ਕਿਤੇ ਨਾ ਕਿਤੇ ਸਾਫ਼ ਕਰਦੇ ਨੇ, ਸਾਫ਼ ਸਫਾਈ ਕਰਕੇ ਆਮ ਆਦਮੀ ਪਾਰਟੀ ਸ਼ਾਮਲ ਕਰਦੇ।
ਜਿਹੜੇ ਕਰਪਟ ਲੀਡਰ ਸੀ ਸੁਖਪਾਲ ਸਿੰਘ ਖਹਿਰਾ ਵਰਗੇ, ਇਹਨਾਂ ਕੋਲੇ ਉਹ ਵਾਸ਼ਿੰਗ ਪਾਊਡਰ ਨਿਰਮਾ ਸੀ ਇਹਨਾਂ ਕੋਲੇ?
Central Punjab TV ਤੇ ਤੁਹਾਡਾ ਸਵਾਗਤ ਹੈ, ਮੈਂ ਅਮਨਦੀਪ ਸਿੰਘ ਮਾਝਾ। ਕਾਂਗਰਸ ਪਾਰਟੀ ਨੂੰ ਅੱਜ ਵੱਡਾ ਝਟਕਾ ਲੱਗਿਆ। ਸ਼੍ਰੀ ਫਤਿਹਗੜ੍ਹ ਸਾਹਿਬ ਜ਼ਿਲ੍ਹੇ ਦੇ ਵਿੱਚ ਕਾਂਗਰਸ ਪਾਰਟੀ ਦਾ ਸਾਬਕਾ ਐਮਐਲਏ ਗੁਰਪ੍ਰੀਤ ਸਿੰਘ ਜੀਪੀ, ਜੋ ਆਮ ਆਦਮੀ ਪਾਰਟੀ ਵਿੱਚ ਮੁੱਖ ਮੰਤਰੀ ਭਗਵੰਤ ਸਿੰਘ ਮਾਨ, ਸੀਐਮ ਭਗਵੰਤ ਸਿੰਘ ਮਾਨ ਦੀ ਅਗਵਾਈ ਵਿੱਚ ਮੌਜੂਦਗੀ ਵਿੱਚ ਸ਼ਾਮਲ ਹੋ ਚੁੱਕਿਆ। ਵੱਡਾ ਝਟਕਾ ਕਾਂਗਰਸ ਪਾਰਟੀ ਨੂੰ ਲੱਗਿਆ। ਇਹ ਝਟਕੇ 'ਚ ਉਸ ਤੋਂ ਬਾਅਦ ਗੁਰਪ੍ਰੀਤ ਸਿੰਘ ਜੀਪੀ ਦੀ ਸਟੇਟਮੈਂਟ ਆਈ ਆ ਕਿ ਕਾਂਗਰਸ ਪਾਰਟੀ 'ਚ ਕੋਈ ਅਨੁਸ਼ਾਸਨ ਨਹੀਂ ਹੈ, ਅਨੁਸ਼ਾਸਨ ਦੀ ਘਾਟ ਆ, ਜਿਸ ਕਾਰਨ ਉਹ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਏ ਨੇ। ਬਸੀ ਪਠਾਣਾ ਦੇ ਸਾਬਕਾ ਐਮਐਲਏ ਨੇ ਗੁਰਪ੍ਰੀਤ ਸਿੰਘ ਜੀਪੀ। ਸੋ ਲਗਾਤਾਰ ਕਿਉਂਕਿ ਲੋਕ ਸਭਾ ਚੋਣਾਂ ਨੇੜੇ ਆ ਰਹੀਆਂ ਨੇ, ਹੁਣ ਲੋਕ ਸਭਾ ਚੋਣਾਂ ਦੇ ਨੇੜੇ ਵੱਡੇ ਫੇਰ ਬਦਲ ਹੋਣੇ ਨੇ, ਕਿਉਂਕਿ ਜਿਹੜੇ ਨਾਰਾਜ਼ ਆਗੂ ਹੁੰਦੇ ਨੇ ਉਹ ਹੁਣ ਪਾਰਟੀਆਂ ਚੇਂਜ ਕਰਨਗੇ, ਪਾਰਟੀਆਂ ਬਦਲਣਗੇ। ਜਾਣੀ ਕਿ ਵੱਡਾ ਫੇਰ ਬਦਲ ਆਇਆ ਕਾਂਗਰਸ ਪਾਰਟੀ 'ਚ। ਕਾਂਗਰਸ ਪਾਰਟੀ ਨੂੰ ਵੱਡਾ ਝਟਕਾ ਲੱਗਿਆ। ਗੁਰਪ੍ਰੀਤ ਸਿੰਘ ਜੀਪੀ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋ ਚੁੱਕੇ ਨੇ। ਤਾਜ਼ਾ ਅਪਡੇਟ ਆ। ਸੋ ਗੱਲਬਾਤ ਕਰਨ ਲਈ ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਲਵਲੀ ਕਾਕੜਾ ਸਾਡੇ ਨਾਲ ਮੌਜੂਦ ਨੇ। ਲਵਲੀ ਜੀ, ਲੋਕ ਸਭਾ ਇਲੈਕਸ਼ਨ ਨੇੜੇ ਆ ਤੇ ਨਾਲ ਦੀ ਨਾਲ ਫੇਰ ਬਦਲ, ਕਾਂਗਰਸ ਨੂੰ ਵੱਡਾ ਝਟਕਾ ਲੱਗਿਆ, ਕਿਵੇਂ ਦੇਖਦੇ ਹੋ ਸਾਰੇ ਕਿ ਆਮ ਆਦਮੀ ਪਾਰਟੀ ਕਨੀ ਝੁਕਾਅ ਵਧਿਆ ਗੁਰਪ੍ਰੀਤ ਸਿੰਘ ਜੀਪੀ ਦਾ?
ਤੋਂ ਪਹਿਲਾਂ ਤਾਂ ਮੈਂ ਸਵਾਗਤ ਕਰਦਾ ਸਾਡੇ ਵੱਡੇ ਵੀਰ ਗੁਰਪ੍ਰੀਤ ਸਿੰਘ ਜੀ, ਜਿਨ੍ਹਾਂ ਨੂੰ ਪਿਆਰ ਦੇ ਨਾਲ ਲੋਕ ਜੀਪੀ ਵੀ ਕਹਿੰਦੇ ਨੇ। ਫਤਿਹਗੜ੍ਹ ਸਾਹਿਬ ਤੋਂ ਅੱਜ ਜਿਹੜੇ ਉਹ ਜੁਆਇਨ ਹੋਏ ਨੇ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਰਹਿਨੁਮਾਈ ਹੇਠ ਹੋਏ ਨੇ। ਤੇ ਜਿਨ੍ਹਾਂ ਦਾ ਆਪਾਂ ਗੱਲ ਕਰੀਏ ਵੀ ਉਹ ਪਿਛਲੇ ਸਮੇਂ ਤੋਂ ਕਾਂਗਰਸ ਦੇ ਵਿੱਚ ਬਹੁਤ ਲੰਮੇ ਸਮੇਂ ਤੋਂ ਜਿਨ੍ਹਾਂ ਦੀ ਕਾਰਗੁਜ਼ਾਰੀ ਬਹੁਤ ਵਧੀਆ ਰਹੀ ਹੈ, ਕੋਈ ਐਸੀ ਗੱਲ ਨਹੀਂ। ਤੇ ਲਗਾਤਾਰ ਉਹ ਜਿਹੜਾ ਕਾਂਗਰਸ ਦੇ ਵਿੱਚ ਜਿਹੜੀ ਲੋਕਾਂ ਦੇ ਵਿੱਚ ਅੱਜ ਕੱਲ੍ਹ ਦੇਖਣ ਨੂੰ ਮਿਲ ਰਹੀ ਆ, ਕਾਂਗਰਸ ਦੇ ਵਿੱਚ ਜਿਹੜੀ ਅੱਜ ਫੁੱਟ ਪਈ ਹੋਈ ਆ, ਉਸ ਫੁੱਟ ਨੂੰ ਦੇਖਦੇ ਹੋਏ ਜਿਹੜੇ ਇਹਨਾਂ ਦੇ ਲੀਡਰ ਨੇ ਜਾਂ ਇਹਨਾਂ ਦੇ ਜਿਹੜੇ ਕਾਂਗਰਸ ਦੇ ਜਿਹੜੇ ਪ੍ਰਧਾਨ ਨੇ, ਉਹਨਾਂ ਦੇ ਉੱਤੇ ਲੱਗ ਰਹੇ ਇਲਜ਼ਾਮਾਂ ਨੂੰ ਦੇਖਦੇ ਹੋਏ ਅੱਜ ਗੁਰਪ੍ਰੀਤ ਸਿੰਘ ਜੀ ਨੇ ਆਮ ਆਦਮੀ ਪਾਰਟੀ ਦੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੇ ਸਾਡੇ ਅਰਵਿੰਦ ਕੇਜਰੀਵਾਲ ਜੀ ਸਾਡੇ ਸੁਪਰੀਮੋ ਨੇ ਜਿਹੜੇ, ਉਹਨਾਂ ਦੀ ਕਾਰਗੁਜ਼ਾਰੀ ਦੇਖਦੇ ਹੋਏ ਅੱਜ ਲੋਕ ਪੱਖੀ ਫੈਸਲੇ ਜਿਹੜੇ ਆਮ ਆਦਮੀ ਪਾਰਟੀ ਵੱਲੋਂ ਲਏ ਜਾ ਰਹੇ ਨੇ, ਅੱਜ ਉਹਨਾਂ ਨੂੰ ਦੇਖਦੇ ਹੋਏ ਜਿੱਥੇ ਵਿਕਾਸ ਦੇ ਕੰਮ ਕੀਤੇ ਜਾ ਰਹੇ ਨੇ, ਸਿੱਖਿਆ ਦੇ ਲਈ ਕੰਮ ਕੀਤਾ ਜਾ ਰਿਹਾ ਹੈ, ਸਿਹਤ ਸਹੂਲਤਾਂ ਦੇ ਲਈ ਜਿੱਥੇ ਬਹੁਤ ਵੱਡਾ ਕੰਮ ਕੀਤਾ ਜਾ ਰਿਹਾ ਹੈ, ਗਲੀਆਂ ਨਾਲੀਆਂ ਨੂੰ ਛੱਡ ਕੇ ਜਿੱਥੇ ਵੱਡਾ ਕੰਮ ਕੀਤਾ ਜਾ ਰਿਹਾ, ਅੱਜ ਉਹਨਾਂ ਤੋਂ ਉੱਪਰ ਉੱਠ ਕੇ
ਅੱਜ ਗੁਰਪ੍ਰੀਤ ਸਿੰਘ ਤਾਈਓ ਫੈਨ ਹੋਏ ਨੇ ਵੀ ਪੰਜਾਬ ਸਰਕਾਰ ਵਧੀਆ ਕਾਰਗੁਜ਼ਾਰੀ ਕਰ ਰਹੀ ਆ, ਤਾਂ ਉਹ ਸ਼ਾਮਲ ਹੋਏ ਨੇ।
ਬਿਲਕੁਲ ਜੀ, ਦੇਖੋ ਲੋਕਾਂ ਦੇ ਵਿੱਚ, ਤੁਸੀਂ ਲੋਕਾਂ ਦੇ ਵਿੱਚ ਜਾ ਕੇ ਦੇਖੋ, ਜਿੱਥੇ ਅੱਜ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ 850 ਤੋਂ ਉੱਪਰ ਜਿਹੜੇ ਮੁਹੱਲਾ ਕਲੀਨਿਕ ਖੋਲ੍ਹੇ ਗਏ ਨੇ, ਸਕੂਲਾਂ ਦੇ ਵਿੱਚ ਸਿੱਖਿਆ ਨੂੰ ਜਿਹੜਾ ਉੱਪਰ ਚੱਕਣ ਦੇ ਲਈ ਨੌਕਰੀਆਂ ਜਿਹੜੀਆਂ ਇਹਨਾਂ ਨੇ ਕਾਂਗਰਸ ਸਰਕਾਰ ਨੇ ਜਾਂਦੇ ਹੋਏ ਸਾਡੇ ਚੰਨੀ ਜੀ ਨੇ 3600 ਨੌਕਰੀ ਕੱਚੇ ਤੌਰ ਤੇ ਕਹਿ ਗਏ ਸੀ, ਜਿਹਦਾ ਬਾਅਦ ਦੇ ਵਿੱਚ ਗੱਪ ਸਾਹਮਣੇ ਆਇਆ ਸੀ। ਅੱਜ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜਿਹੜੇ 4000 ਤੋਂ ਉੱਪਰ ਨੌਕਰੀਆਂ ਸਾਡੇ ਨੌਜਵਾਨਾਂ ਨੂੰ ਦੇ ਚੁੱਕੇ ਨੇ, ਅੱਜ ਉਹਨਾਂ ਗਤੀਵਿਧੀਆਂ ਤੋਂ ਅੱਜ ਪ੍ਰਭਾਵਿਤ ਹੋ ਕੇ ਗੁਰਪ੍ਰੀਤ ਸਿੰਘ ਜੀ ਜਿਹੜੇ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਏ ਨੇ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੀ ਬਹੁਤ ਵੱਡੇ ਵੱਡੇ ਲੀਡਰ ਤੇ ਇਹਨਾਂ ਦੇ ਵਰਕਰ ਨੇ ਜਿਹੜੇ ਅੱਜ ਉਹ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਣਗੇ, ਦੇਖਿਓ ਤੁਸੀਂ ਆਉਣ ਵਾਲੇ ਦਿਨਾਂ।
ਨਹੀਂ, ਤੁਹਾਨੂੰ ਕੀ ਲੱਗਦਾ, ਉਹਨਾਂ ਨੇ ਕਿਹਾ ਕਿ ਇਹ ਕਾਂਗਰਸ ਪਾਰਟੀ 'ਚ ਅਨੁਸ਼ਾਸਨ ਦੀ ਬਹੁਤ ਘਾਟ ਸੀ, ਕਾਰਨ ਦੱਸਿਆ ਕਿ ਅਨੁਸ਼ਾਸਨ ਹੈ ਨਹੀਂ ਸੀ ਤਾਂ ਅਸੀਂ ਆਮ ਆਦਮੀ ਪਾਰਟੀ ਸ਼ਾਮਲ ਹੋਏ, ਪਰ ਦੂਜੇ ਪਾਸੇ ਕਾਂਗਰਸ ਪਾਰਟੀ ਦੇ ਆਗੂ ਪ੍ਰਧਾਨ ਰਾਜਾ ਵੜਿੰਗ ਕਹਿੰਦੇ ਨੇ ਕਿ ਸਾਡੀ ਏਕਤਾ, ਪ੍ਰਤਾਪ ਸਿੰਘ ਬਾਜਵਾ ਕਹਿੰਦੇ ਨੇ ਕਿ ਇੱਕ ਮੁੱਠ ਅਸੀਂ, ਅਨੁਸ਼ਾਸਨ ਵੀ ਪੂਰਾ ਸਾਡੀ ਪਾਰਟੀ ਦਾ।
ਫਿਰ ਜਦੋਂ ਭਗਵੰਤ ਸਿੰਘ ਮਾਨ ਉਹਨਾਂ ਦੀ ਫਾਈਲਾਂ ਚੱਕਦੇ ਨੇ ਜੀ, ਜਦੋਂ ਸੰਸਦ ਦੇ ਵਿੱਚ ਉਹਨਾਂ ਦੀਆਂ ਫਾਈਲਾਂ ਚੱਕਦੇ ਨੇ, ਫਿਰ ਇਹਨਾਂ ਦੇ ਰਾਜਾ ਵੜਿੰਗ ਕਾਹਤੋਂ ਚੁੱਪ ਕਰ ਜਾਂਦੇ ਨੇ ਉੱਥੇ? ਉਹ ਗੱਲਾਂ ਨੂੰ ਦੇਖਦੇ ਹੋਏ ਅੱਜ ਗੁਰਪ੍ਰੀਤ ਸਿੰਘ ਜੀ ਨੇ ਜਿਹੜੇ ਉਹ ਆਮ ਆਦਮੀ ਪਾਰਟੀ ਦੇ ਵਿੱਚ ਅਨੇਕਾਂ ਕੌਂਸਲਰਾਂ ਨੂੰ, ਪੰਚਾਇਤਾਂ ਨੂੰ, ਪੰਚਾਇਤਾਂ ਦੇ ਜਿਹੜੇ ਸਰਪੰਚ ਨੇ, ਅਨੇਕਾਂ ਕਾਂਗਰਸੀ ਵਰਕਰਾਂ ਨੂੰ ਲੈ ਕੇ ਅੱਜ ਜਿਹੜਾ ਉਹ ਆਮ ਆਦਮੀ ਪਾਰਟੀ ਦੇ ਵਿੱਚ ਦਾਖਲ ਹੋਏ ਨੇ।
ਠੀਕ ਹੈ, ਵੈਸੇ ਇਹ ਵੀ ਕਿਹਾ ਜਾਂਦਾ ਹੁੰਦਾ ਕਿ ਕੁਰਸੀ ਦਾ ਲਾਲਚ ਹੁੰਦਾ ਜੀ, ਜਦੋਂ ਪਾਰਟੀ ਚੇਂਜ ਕਰਨੀ ਹੁੰਦੀ ਆ ਵੀ ਇੱਧਰ ਸਾਨੂੰ ਅਹੁਦਾ ਨਹੀਂ ਦੇ ਰਹੇ, ਕੀ ਪਤਾ ਟਿਕਟ ਮਿਲ ਜੇ, ਕੀ ਪਤਾ ਵਿਧਾਨ ਸਭਾ ਟਿਕਟ ਮਿਲ ਜੇ, ਕੀ ਪਤਾ ਹੋ ਸਕਦਾ ਗੁਰਪ੍ਰੀਤ ਸਿੰਘ ਸੋਚਦੇ ਹੋਣ ਕਿ ਆਮ ਆਦਮੀ ਪਾਰਟੀ ਤੋਂ ਸਾਨੂੰ ਲੋਕ ਸਭਾ ਹਲਕਾ ਦੀ ਟਿਕਟ ਮਿਲ ਜੂਗੀ, ਫਤਿਹਗੜ੍ਹ ਸਾਹਿਬ ਤੋਂ ਇੱਥੋਂ ਲੜਾਂਗੇ ਅਸੀਂ, ਕੀ ਪਤਾ ਇਹ ਚੱਸ ਹੋਵੇ।
ਦੇਖੋ, ਆਮ ਆਦਮੀ ਪਾਰਟੀ ਇੱਕ ਮਿਹਨਤੀ ਵਰਕਰਾਂ ਦੀ ਕਦਰ ਕਰਨ ਵਾਲੀ ਪਾਰਟੀ ਹੈ। ਕਾਂਗਰਸ ਦੇ ਵਿੱਚ ਜਾਂ ਆਪਾਂ ਰਵਾਇਤੀ ਪਾਰਟੀਆਂ ਦੀ ਗੱਲ ਕਰ ਲਈਏ, ਉਹਨਾਂ ਪਾਰਟੀਆਂ ਦੇ ਵਿੱਚ ਕੀ ਆ, ਜਿਹੜੇ ਲੱਖਾਂ ਕਰੋੜਾਂ ਦਾ ਜਿਹੜਾ ਜੇਬਾਂ ਦੇ ਵਿੱਚ ਪਾ ਕੇ ਘੁੰਮਣ ਵਾਲੇ ਲੋਕ ਨੇ, ਸਿਰਫ ਉਹਨਾਂ ਲੋਕਾਂ ਨੂੰ ਸੱਤਾ ਦੇ ਵਿੱਚ ਲਿਆਇਆ ਜਾਂਦਾ, ਉਹਨਾਂ ਲੋਕਾਂ ਨੂੰ ਚਮਕਾਇਆ ਜਾਂਦਾ।
ਠੀਕ ਹੈ, ਜਾਣੀ ਕਿ
ਜੇ ਆਪਾਂ ਗੱਲ ਕਰੀਏ ਪਿਛਲੇ ਸਮੇਂ ਤੁਸੀਂ ਜਲੰਧਰ ਚੋਣ ਦੇ ਵਿੱਚ ਦੇਖਿਆ, ਜਿਹੜੀ ਆਮ ਆਦਮੀ ਪਾਰਟੀ ਆ ਉਹ ਇੱਕ ਡਾਟੇ ਦੇ ਉੱਪਰ ਕੰਮ ਕਰਨ ਵਾਲੀ ਪਾਰਟੀ ਆ। ਉਹ ਇਸ ਤਰ੍ਹਾਂ ਨਹੀਂ ਕਿ ਉਹ ਪ੍ਰਧਾਨਗੀਆਂ ਦੇ ਉੱਪਰ ਕੰਮ ਕਰਨ ਵਾਲੀ ਪਾਰਟੀ ਹੈ ਜਾਂ ਉਹ ਸੀਟਾਂ ਦੇ ਉੱਪਰ ਕੰਮ ਕਰਨ ਵਾਲੀ ਪਾਰਟੀ ਹੈ। ਤੁਸੀਂ ਪਿੱਛੇ ਜੇ ਦੇਖਿਆ ਕਿ ਜਲੰਧਰ ਦੇ ਵਿੱਚ ਸੁਸ਼ੀਲ ਰਿੰਕੂ ਜੀ, ਜਿਨ੍ਹਾਂ ਨੂੰ ਜੁਆਇਨ ਕਰਾ ਕੇ ਮੌਕੇ ਤੋਂ ਪਹਿਲਾਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੇ ਅਰਵਿੰਦ ਕੇਜਰੀਵਾਲ ਜੀ ਨੇ ਦੱਸਤਾ ਸੀ ਕਿ ਇਹ ਸੀਟ ਝੋਲੀ ਜਿਹੜੀ ਹੈ ਉਹ ਆਮ ਆਦਮੀ ਪਾਰਟੀ ਦੇ ਪਊਗੀ, ਕਿਉਂਕਿ ਪਿੱਛੇ ਜਿਹੜੀ ਜਿਮਨੀ ਚੋਣ ਹੋਈ ਸੰਗਰੂਰ ਦੇ ਵਿੱਚ, ਉਹ ਤੋਂ ਬਹੁਤ ਕੁਝ ਸਿੱਖਿਆ।
ਕਿਉਂਕਿ ਪਾਰਟੀ ਹੈ, ਦੇਖੋ ਨਵੀਂ ਹੈ, ਸਿੱਖਦੀ ਆ ਬਹੁਤ ਕੁਝ, ਉਹ ਤੋਂ ਬਹੁਤ ਕੁਝ ਸਿੱਖਿਆ ਤੇ ਹੁਣ ਉਹ ਸਿੱਖ ਕੇ ਅੱਗੇ 13 ਦੀ 13 ਸੀਟਾਂ ਤੇ ਜਿਹੜੀ ਆਮ ਆਦਮੀ ਪਾਰਟੀ ਆਪਣੇ ਉਮੀਦਵਾਰ ਉਤਾਰਨ ਜਾ ਰਹੀ ਹੈ। ਬਟ ਇਹਦੇ ਵਿੱਚ ਹਜੇ ਕੋਈ ਕਲੀਅਰ ਨਹੀਂ ਕੀਤਾ ਉਹਨਾਂ ਨੇ ਕਿ ਇਹਨਾਂ ਨੂੰ ਜੁਆਇਨ ਕਰਾ ਕੇ ਚੋਣ ਲੜਾਈ ਜਾਊਗੀ ਜਾਂ ਇਹਨਾਂ ਨੂੰ ਮੈਦਾਨ ਦੇ ਵਿੱਚ ਉਤਾਰਿਆ ਜਾਊਗਾ ਕਿ ਨਹੀਂ ਉਤਾਰਿਆ ਜਾਊਗਾ। ਦੇਖੋ, ਪਾਰਟੀ ਦੇ ਫੈਸਲੇ ਨੇ, ਅੰਦਰੂਨੀ ਫੈਸਲੇ, ਪਾਰਟੀ ਜੋ ਫੈਸਲਾ ਲਊਗੀ ਸਾਨੂੰ ਮਨਜ਼ੂਰ ਹੈ।
ਬਿਲਕੁਲ, ਪਰ ਦੂਜੀਆਂ ਪਾਰਟੀਆਂ ਕਹਿੰਦੀਆਂ ਨੇ ਕਿ ਆਮ ਆਦਮੀ ਪਾਰਟੀ ਲਈ ਕਿਹੜੀ ਵਾਸ਼ਿੰਗ ਮਸ਼ੀਨ ਆ ਜੀ, ਪਹਿਲਾਂ ਕਰਪਟ ਹੁੰਦਾ ਲੀਡਰ, ਉਸ ਤੋਂ ਬਾਅਦ ਵਾਸ਼ਿੰਗ ਮਸ਼ੀਨ 'ਚ ਉਹਨੂੰ ਕਿਤੇ ਨਾ ਕਿਤੇ ਸਾਫ਼ ਕਰਦੇ ਨੇ, ਸਾਫ਼ ਸਫਾਈ ਕਰਕੇ ਆਮ ਆਦਮੀ ਪਾਰਟੀ ਸ਼ਾਮਲ ਕਰ ਲੈਂਦੇ, ਵੀ ਕਰਪਟ ਨੂੰ ਵੀ ਲਈ ਜਾਂਦੀ ਆ ਆਮ ਆਦਮੀ ਪਾਰਟੀ।
ਕੀ ਗੱਲ ਜੀ, ਜਦੋਂ ਪਿੱਛੇ ਜੇ ਇਹਨਾਂ ਨੇ ਕੁਝ ਸਾਡੇ ਲੀਡਰ ਸੀ ਜਿਹੜੇ ਕਰਪਟ ਲੀਡਰ ਸੀ, ਸੁਖਪਾਲ ਸਿੰਘ ਖਹਿਰਾ ਵਰਗੇ, ਇਹਨਾਂ ਕੋਲੇ ਉਹ ਵਾਸ਼ਿੰਗ ਪਾਊਡਰ ਨਿਰਮਾ ਸੀ? ਇਹਨਾਂ ਕੋਲੇ ਕਿਹੜਾ ਵਾਸ਼ਿੰਗ ਪਾਊਡਰ ਸੀਗਾ ਜਿਹੜੇ ਇਹ ਧੋ ਕੇ ਉਹਨਾਂ ਨੂੰ ਸੁਖਪਾਲ ਸਿੰਘ ਖਹਿਰੇ ਵਰਗਿਆਂ ਨੂੰ ਸਾਫ਼ ਸੁਥਰੇ ਕਰੀ ਜਾਂਦੇ ਨੇ? ਤੇ ਉਹ ਉਹਨਾਂ ਨੇ ਜਿਹੜੇ ਇਧਰੋਂ ਗਏ ਹੋਏ ਪਾਰਟੀ ਦੇ ਵਿੱਚ, ਜਿਹੜੇ ਮੁੱਖ ਮੰਤਰੀ ਭਗਵੰਤ ਮਾਨ ਨੇ ਛੇਕ ਕੇ ਕੱਢੇ ਹੋਏ ਲੀਡਰ ਸੀ ਜਿਹੜੇ, ਉਹ ਕਾਂਗਰਸ ਦੇ ਵਿੱਚ ਅੱਜ ਜਾ ਕੇ ਇਹਨਾਂ ਲੋਕਾਂ ਨੂੰ ਭਜਾਉਣ ਲੱਗੇ ਪਏ ਨੇ, ਕਿਉਂਕਿ ਉਹ ਪਹਿਲਾਂ ਵੀ ਚਾਹੁੰਦੇ ਸੀ ਇੱਥੇ ਵੀ ਚਾਹੁੰਦੇ ਸੀ, ਉਹ ਲੀਡਰੀਆਂ ਕਰਨਾ ਚਾਹੁੰਦੇ ਸੀ। ਲਤਾੜ ਕੇ ਜਿਹੜੇ ਮਿਹਨਤੀ ਕੰਮ ਕਰਨ ਵਾਲੇ ਲੀਡਰ ਸੀ ਜਾਂ ਵਰਕਰ ਸੀ, ਉਹਨਾਂ ਨੂੰ ਲਤਾੜ ਕੇ ਜਿਹੜੇ ਕੰਮ ਕਰਨ ਵਾਲੇ ਲੋਕ ਸੀ ਉਹਨਾਂ ਨੂੰ ਹਮੇਸ਼ਾ ਭਜਾਇਆ ਇਸ ਪਾਰਟੀ ਨੇ।
ਠੀਕ ਹੈ, ਤੁਹਾਨੂੰ ਕੀ ਲੱਗਦਾ ਲੋਕ ਸਭਾ ਚੋਣਾਂ ਨੇੜੇ ਨੇ ਕਿ ਹੋਰ ਵੀ, ਜਿਵੇਂ ਤੁਸੀਂ ਕਿਹਾ ਵੀ ਇਹ ਤਾਂ ਸ਼ੁਰੂਆਤ ਹੋਈ ਹੈ ਜੀ, ਹੋਰ ਪਾਰਟੀਆਂ ਚੋਂ ਵੀ ਬਹੁਤ ਵਧੀਆ ਲੀਡਰ ਨੇ ਜਿਹੜੇ ਉਹ ਆਮ ਆਦਮੀ ਪਾਰਟੀ 'ਚ ਸ਼ਾਮਲ ਹੋਣਗੇ?
ਦੇਖੋ, ਤੁਸੀਂ ਕੰਮ ਕਰਨ ਦਾ ਤਰੀਕਾ ਦੇਖੋ, ਜਿਹੜੀ ਆਮ ਆਦਮੀ ਪਾਰਟੀ ਹੈ, ਠੀਕ ਹੈ, ਵਿਰੋਧੀ ਪਾਰਟੀਆਂ ਦਾ ਕੰਮ ਹੁੰਦਾ ਭੰਡਣਾ, ਤਰ੍ਹਾਂ ਤਰ੍ਹਾਂ ਦੇ ਕਮੈਂਟ ਕਰਨਾ। ਜਦੋਂ ਆਮ ਆਦਮੀ ਪਾਰਟੀ ਹੁੰਦੀ ਨਹੀਂ ਸੀ, ਅਸੀਂ ਵੀ ਇਹੀ ਲੜਾਈ ਲੜੀ ਆ, ਇਹ 'ਚ ਕੋਈ ਦੋ ਰਾਏ ਨਹੀਂ। ਜੇ ਆਪਾਂ ਸਾਫ਼ ਸੁਥਰੀ ਗੱਲ ਕਰੀਏ, ਆਮ ਆਦਮੀ ਪਾਰਟੀ ਵੀ ਇੱਕ ਵਿਰੋਧਤਾ ਦੇ ਵਿੱਚੋਂ ਨਿਕਲੀ ਹੋਈ ਪਾਰਟੀ ਹੈ, ਧਰਨਿਆਂ ਮੁਜ਼ਾਹਰਿਆਂ ਦੇ ਵਿੱਚੋਂ ਨਿਕਲੀ ਪਾਰਟੀ ਹੈ। ਜੇ ਆਪਾਂ ਗੱਲ ਕਰੀਏ, ਦੇਖੋ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਜਿਹੜਾ ਕੰਮ ਕਰਨ ਦਾ ਤਰੀਕਾ ਹੈ, ਦੇਖੋ ਉਹ ਸਿੱਖਿਆ ਦੇ ਉੱਪਰ, ਸਿਹਤ ਸਹੂਲਤਾਂ ਦੇ ਉੱਪਰ, ਜਾਂ ਆਪਾਂ ਬਿਜਲੀ ਦੇਖੋ, ਜਿਹੜਾ ਲੋਕਾਂ ਦੇ ਨਾਲ ਜਿਹੜੇ ਵਾਅਦੇ ਕੀਤੇ ਸੀ ਉਹ ਤੋਂ ਭੱਜਣ ਵਾਲੀ ਪਾਰਟੀ ਨਹੀਂ। ਪਹਿਲਾਂ ਵਾਲੀਆਂ ਪਾਰਟੀਆਂ ਕੀ ਕਰਦੀਆਂ ਸੀ, 4 ਸਾਲ ਲੰਘਣ ਤੋਂ ਬਾਅਦ ਜਿਹੜੇ ਕੀਤੇ ਵਾਅਦੇ ਸੀ ਉਹਨਾਂ ਨੂੰ ਦੜਾਦੜ ਪੂਰੇ ਕਰਨ ਦੇ ਵਿੱਚ ਲੱਗ ਜਾਂਦੀਆਂ ਸੀ, ਲੋਕਾਂ ਦੇ ਗਲੀਆਂ ਦੇ ਵਿੱਚ ਇੱਟਾਂ ਵਿਛਾਉਣ ਲੱਗ ਜਾਂਦੇ ਸੀ, ਸੀਵਰੇਜ ਪੱਟ ਪੱਟ ਬੁਰਾ ਹਾਲ ਕਰ ਦਿੰਦੇ ਸੀ ਸ਼ਹਿਰਾਂ ਦੇ ਵਿੱਚ ਵੀ। ਪਰ ਜਿਹੜੀ ਆਮ ਆਦਮੀ ਪਾਰਟੀ ਹੈ, ਉਹ ਪਹਿਲਾਂ ਜਿਹੜੀਆਂ ਚੀਜ਼ਾਂ ਦੇ ਵਿੱਚ ਲੋਕ ਕਮਜ਼ੋਰ ਨੇ, ਅੱਜ ਬੱਚੇ ਬਾਹਰ ਜਾਣ ਲੱਗੇ ਹੋਏ ਨੇ, ਅੱਜ ਬੱਚਿਆਂ ਨੂੰ ਇੱਥੇ ਨੌਕਰੀਆਂ ਦਿੱਤੀਆਂ ਜਾ ਰਹੀਆਂ ਨੇ। ਲੋਕਾਂ ਦੀਆਂ ਸਿਹਤ ਸਹੂਲਤਾਂ ਦਾ ਬੁਰਾ ਹਾਲ ਸੀ, ਹਸਪਤਾਲ ਨਵੇਂ ਨਵੇਂ ਖੋਲ੍ਹੇ ਜਾ ਰਹੇ ਨੇ, ਨਵੀਆਂ ਨਵੀਆਂ ਤਕਨੀਕਾਂ ਲਿਆਈਆਂ ਜਾ ਰਹੀਆਂ ਨੇ। ਮੁਹੱਲਾ ਕਲੀਨਿਕਾਂ ਦੀ ਆਪਾਂ ਗੱਲ ਕਰੀਏ, ਸੜਕ ਸੁਰੱਖਿਆ ਦੀ ਜੇ ਗੱਲ ਕਰੀਏ, ਜੇ ਨਵੀਆਂ ਹਾਈਲੈਕਸ ਗੱਡੀਆਂ, ਸਕਾਰਪੀਓ ਗੱਡੀਆਂ ਨਵੀਆਂ ਜਿਹੜੀਆਂ ਥਾਣੇ ਦੇ ਵਿੱਚ, ਪਹਿਲਾਂ ਜਿਹੜੇ ਥਾਣੇਦਾਰ ਸੀ ਵਿਚਾਰੇ ਜਾਂ ਜਿਹੜੇ ਆਪਣੇ ਵਰਕਰ ਸੀਗੇ, ਉਹ ਬਹੁਤ ਬੁਰਾ ਹਾਲ ਸੀ ਉਹਨਾਂ ਚੀਜ਼ਾਂ ਦਾ। ਅੱਜ ਨਵੀਆਂ ਗੱਡੀਆਂ ਜਿਹੜੀਆਂ ਪੁਲਿਸ ਨੂੰ ਵੀ ਦਿੱਤੀਆਂ ਗਈਆਂ ਨੇ, ਨਵੀਆਂ ਤਕਨੀਕਾਂ ਦਾ ਕੋਈ ਘਾਟ ਨਹੀਂ ਆਮ ਆਦਮੀ ਪਾਰਟੀ ਦੇ ਵਿੱਚ। ਅੱਜ ਤੁਸੀਂ ਦੇਖੋ 800 ਤੋਂ ਉੱਪਰ ਜਿਹੜੀਆਂ ਹਾਈਲੈਕਸ ਗੱਡੀਆਂ ਜਿਹੜੀਆਂ ਰੋਡਾਂ ਦੇ ਉੱਪਰ ਦਿੱਤੀਆਂ ਗਈਆਂ ਨੇ, 850 ਤੋਂ ਉੱਪਰ ਜਿਹੜੇ ਲੋਕਾਂ ਦੀ ਅੱਜ ਜਾਨ ਬਚਾਈ ਗਈ ਹੈ ਤੇ 550 ਤੋਂ ਉੱਪਰ ਲੋਕਾਂ ਨੂੰ 6 ਮਿੰਟ ਤੋਂ ਪਹਿਲਾਂ ਚੱਕ ਕੇ ਹਸਪਤਾਲਾਂ 'ਚ ਪਹੁੰਚਾਇਆ ਗਿਆ।
ਠੀਕ ਹੈ, ਬਿਲਕੁਲ ਜੀ। ਸੋ ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਲਵਲੀ ਕਾਕੜਾ ਜੋ ਕਹਿ ਰਹੇ ਨੇ ਕਿ ਆਮ ਆਦਮੀ ਪਾਰਟੀ ਜਿਵੇਂ ਦੀਆਂ ਗਤੀਵਿਧੀਆਂ ਕਰ ਰਹੀ ਹੈ, ਜਿਵੇਂ ਸਰਕਾਰ 'ਚ ਕੰਮ ਹੋ ਰਹੇ ਨੇ, ਉਸ ਨੂੰ ਦੇਖਦੇ ਹੋਏ ਵਿਰੋਧੀ ਪਾਰਟੀਆਂ ਦੇ ਆਗੂ ਵੀ ਸ਼ਾਮਲ ਹੋ ਰਹੇ ਨੇ। ਸੋ ਗੁਰਪ੍ਰੀਤ ਸਿੰਘ ਸ਼੍ਰੀ ਫਤਿਹਗੜ੍ਹ ਸਾਹਿਬ ਜ਼ਿਲ੍ਹੇ ਤੋਂ ਨੇ, ਬਸੀ ਪਠਾਣਾ ਤੋਂ ਸਾਬਕਾ ਐਮਐਲਏ ਰਹੇ ਨੇ, ਕਾਂਗਰਸ ਪਾਰਟੀ ਦੇ ਸੀਨੀਅਰ ਆਗੂ ਸਨ ਜੋ ਸ਼ਾਮਲ ਹੋ ਚੁੱਕੇ ਨੇ ਆਮ ਆਦਮੀ ਪਾਰਟੀ 'ਚ। ਕੈਮਰਾਮੈਨ ਭੀਮਾ ਪੱਟੀਵਾਲ ਨਾਲ ਅਮਨਦੀਪ ਸਿੰਘ ਮਾਝਾ, Central Punjab TV.